ਕਰਨਾ ਹੈ। ਉਹਦੇ ਵਾਸਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਇੱਕ ਉੱਨੀ ਹਜ਼ਾਰ ਕਿਲੋਮੀਟਰ ਜਿਹੜਾ ਪਹਿਲੇ ਫੇਜ਼ 'ਚ, ਜਿਹਦੇ ਵਾਸਤੇ ਅਸੀਂ ਲਗਭਗ ਪੈਂਤੀ ਸੌ ਕਰੋੜ ਰੁਪਏ ਰੱਖਿਆ, ਜਿਹਦੇ 'ਚ ਰਿਪੇਅਰ ਵਾਸਤੇ ਅਠਾਈ ਸੌ ਬਹੱਤਰ ਕਰੋੜ ਰੁਪਈਆ ਤੇ ਮੇਨਟੇਨੈਂਸ ਹੈਗੀ ਹੈ ਪੰਜ ਪੰਜ ਸੌ ਸਤਾਸੀ ਕਰੋੜ ਰੁਪਈਆ। ਤੇ ਅਸੀਂ ਜਿਵੇਂ ਤੁਸੀਂ ਦੱਸਿਆ, ਜਿਹੜੇ ਤੁਹਾਡੇ ਠੇਕੇਦਾਰ ਸਾਹਿਬਾਨ, ਐਸੋਸੀਏਸ਼ਨਾਂ ਦੇ ਸਾਰੇ ਪ੍ਰਧਾਨ ਸਾਹਿਬ, ਕਿ ਪਹਿਲਾਂ ਕੀ ਕਰ ਦਿੱਤਾ ਜਾਂਦਾ ਸੀਗਾ, ਤਾਂ ਉੱਪਰੋਂ ਹੀ ਚੱਲ ਪੈਂਦਾ ਸੀ ਕੰਮ ਵੀ ਟੈਂਡਰ ਤਾਂ ਮਿਲੂਗਾ, ਪਹਿਲਾਂ ਸਾਡਾ ਹਿੱਸਾ। ਫਿਰ ਜਦੋਂ ਸੜਕ ਬਣਦੀ ਸੀ ਉਦੋਂ ਅਫਸਰ ਆ ਜਾਂਦੇ ਸੀ ਵੀ ਸਾਡਾ, ਤੇ ਫਿਰ ਕੋਈ ਨਾ ਕੋਈ ਇੱਧਰੋਂ ਉੱਧਰੋਂ ਹੋਰ ਬਗਾਰ ਪੈ ਗਈ ਸਾਡਾ, ਤਾਂ ਉਹਦੇ 'ਚ ਫਿਰ ਤੁਹਾਡਾ ਮਾਰਿਆ ਜਾਂਦਾ ਸੀ ਵੀ ਤੁਸੀਂ ਕਹਿੰਦੇ ਸਾਡਾ, ਫਿਰ ਉਹੀ ਫਿਰ ਤੁਹਾਨੂੰ ਘਟਾਉਣਾ ਪੈਂਦਾ ਸੀ। ਮੈਨੂੰ ਪਤਾ ਕਿਹੜੇ ਕਿਹੜੇ ਮੁਸ਼ਕਲਾਂ ਹੈ, ਉਹੀ ਘਟਾਉਣਾ ਪੈਂਦਾ ਸੀ, ਕੁਆਲਿਟੀ ਉਹ ਟੁੱਟ ਜਾਂਦੀ ਸੀ। ਤੇ ਫਿਰ ਜਿਵੇਂ ਕਹਿੰਦੇ ਵੀ ਪੁਲਿਸ ਤੇ ਤੇ ਸੜਕਾਂ ਦੇ ਠੇਕੇਦਾਰ ਤੇ ਬਲੇਮ ਲਾਉਣਾ ਬਹੁਤ ਸੌਖਾ ਹੈ ਵੀ ਦੇਖ ਲਓ ਯਾਰ, ਹਜੇ ਵੀਹ ਦਿਨ ਨਹੀਂ ਹੋਇਆ, ਦੇਖ ਲਾ ਬਜਰੀ ਨਿਕਲਦੀ ਜਾਂਦੀ ਹੈ, ਲੁੱਕ ਪਾਈ ਨਹੀਂ ਇਹਨਾਂ ਨੇ ਯਾਰ। ਉਹਨੂੰ ਪਤਾ ਹੀ ਨਹੀਂ ਹੈਗਾ ਨਾ ਵੀ ਉਹਨੇ ਲੁੱਕ ਘੱਟ ਪਾਈ ਹੋਣੀ, ਉਹ ਉਹ ਲੁੱਕ ਜਿਹੜੀ ਲੈ ਕੌਣ ਗਿਆ, ਲੁੱਕ ਤਾਂ ਲੱਗੀ ਰਿਸ਼ਵਤ 'ਚ। ਸੋ ਇੱਕ ਤਾਂ ਅਸੀਂ ਇਹ ਕੰਮ ਬੰਦ ਕਰਾਂਗੇ ਜੀ, ਇਹ ਤੁਹਾਨੂੰ ਮੈਂ ਗਰੰਟੀ ਦਿੰਦਾ। ਤੁਹਾਡੇ ਤੋਂ ਕੋਈ ਅਫਸਰ, ਕੋਈ ਤੁਹਾਡੇ ਤੋਂ ਕੋਈ ਪੋਲੀਟੀਸ਼ੀਅਨ ਕੋਈ ਪੈਸਾ ਨਹੀਂ ਮੰਗੂਗਾ ਤੁਹਾਨੂੰ। ਕੋਈ ਕੋਈ ਮੰਗੂਗਾ, ਅੱਜ ਆਪਾਂ ਇੱਕ ਤਾਲਮੇਲ ਕਮੇਟੀ ਬਣਾਉਂਦੇ ਹਾਂ, ਮੈਂ ਸ਼ਾਮ ਤੱਕ ਬਣਾ ਦਾਂਗੇ ਤੁਹਾਡੇ ਨਾਲ ਗੱਲ ਕਰਕੇ।
और मैं लेफ्टिनेंट कर्नल के पद पे कार्यरत था।
ਤੁਸੀਂ ਆਪਣੇ ਨੁਮਾਇੰਦੇ ਦੱਸ ਦਿਓ ਵੀ ਸਾਨੂੰ ਦੱਸੋ, ਅਸੀਂ ਇਮੀਡੀਏਟਲੀ ਉਹ 'ਤੇ ਐਕਸ਼ਨ ਲਵਾਂਗੇ। ਇਸ ਮਾਮਲੇ 'ਚ ਅਸੀਂ ਕੋਈ ਸਮਝੌਤਾ ਨਹੀਂ ਕਰਦੇ। ਤੇ ਫਿਰ ਤੁਹਾਡੇ ਵਾਲੇ ਪਾਸੋਂ ਮੈਂ ਉਮੀਦ ਕਰਦਾ ਕਿ ਕੁਆਲਿਟੀ 'ਚ ਕੋਈ ਫਿਰ ਕਮੀ ਨਾ ਆਵੇ। ਅਸੀਂ ਕੁਆਲਿਟੀ ਵੀ ਅਪ ਕਰ ਰਹੇ ਹਾਂ ਕਿ ਮੈਨੂੰ ਪਤਾ ਕਿ ਤੁਸੀਂ ਕਿਹਾ ਕਿ ਮਹਿੰਗਾ ਪਊਗਾ, ਪਰ ਉਹ ਜਿਸ ਤਰ੍ਹਾਂ ਜ਼ਮਾਨਾ ਬਦਲ ਗਿਆ, ਤੁਸੀਂ ਕਹਿੰਦੇ ਪਹਿਲਾਂ ਤਾਂ ਕਾਰਾਂ ਵੀ ਕਿਤੇ ਇੱਕ ਇੱਕ ਘਰ ਪਿੰਡ 'ਚ ਦੋ ਦੋ ਮਸਾਂ ਹੁੰਦੀਆਂ ਸੀ, ਮੋਟਰਸਾਈਕਲ ਸੀ, ਬੱਸ ਜਾਂਦੀ ਹੁੰਦੀ ਸੀ ਰੋਡਵੇਜ ਵਾਲੀ,
हमारे को जस्ट अभी थोड़ी देर पहले फ़ोन आया था मधुबन थाने से, एसपी ऑफिस से, कि आपके गांव का आर्मी लेफ्टिनेंट कर्नल
ਹੋਰ ਤਾਂ ਕੋਈ ਹੈ ਨਹੀਂ ਸੀ ਪਿੰਡਾਂ ਦਾ ਕੋਈ ਲਿੰਕ,
बताइए, क्या नाम है आपका?
राजेंद्र सिंह, सरपंच, ग्राम पंचायत घोसली।
ਤੇ ਟਰਾਲੀਆਂ ਸੀ। ਪਰ ਹੁਣ ਹਰ ਘਰ 'ਚ ਕਾਰ ਹੈ,
तो जस्ट अभी थोड़ी देर पहले फ़ोन आया।
ਟਰੱਕ ਵੀ ਨੇ, ਉਹ ਜਾਂਦੇ ਨੇ ਉੱਥੋਂ ਦੀ ਹੈਵੀ
किस पोस्ट पे थे?
नहीं ठीक है, यही सुनने में आ रहा है कि जो भी आतंकी हमला हुआ है वो जेंट्स के ऊपर हुआ।
ਟ੍ਰੈਫਿਕ ਹੋ ਗਿਆ, ਪਰ ਕੁਆਲਿਟੀ ਸੇਮ ਰੱਖੀ ਹੋਈ ਹੈ। ਤਾਂ ਉਹਦੇ ਮੁਤਾਬਕ ਸੜਕਾਂ ਨੂੰ ਅਪਡੇਟ ਕਰਨ ਦਾ
क्या नाम है आपका?
राजा।
ਕੋਈ, ਕੁਆਲਿਟੀ ਨੂੰ ਅਪਡੇਟ ਕਰਨ ਦਾ ਕੋਈ ਉਹ ਬਣਾਇਆ ਨਹੀਂ।
अपना क्या जानकारी मिली है?
ਸੋ ਉਹਦੇ ਤੇ ਅਸੀਂ ਵਰਕਆਊਟ ਕੀਤਾ ਸਾਰਾ ਬੈਠ ਕੇ, ਤੁਹਾਨੂੰ ਤੁਹਾਡੇ ਨਾਲ ਸਲਾਹ ਕਰਕੇ, ਜਿੰਨੇ ਐਮ ਐਮ ਕਹੋਗੇ ਵੀ ਇੰਨੇ ਐਮ ਐਮ ਨਾਲ ਸਰਦਾ ਭਾਈ, ਇੰਨੇ ਐਮ ਐਮ ਨਾਲ।
ये लड़का जो हमारे गांव का है जी, तो लेफ्टिनेंट के पद पर था जी। तो अभी तेरह तारीख की यहाँ शादी की थी उन्होंने, तो अभी हनीमून के लिए गए थे वहाँ।
ਮੈਂ ਕਹਿੰਦਾ ਅਸੀਂ ਤੁਹਾਨੂੰ ਪੰਜ ਸਾਲ 'ਚ ਮੇਨਟੇਨੈਂਸ ਦੇ ਪੈਸੇ, ਪਰ ਮੈਂ ਕਹਿੰਦਾ ਪੰਜ ਸਾਲ ਲੋੜ ਹੀ ਨਾ ਪਵੇ, ਅਸੀਂ ਕ੍ਰੈਡਿਟ ਦੇਵਾਂਗੇ ਤੁਹਾਨੂੰ।
तो मैंने तो अभी पता चला जी, मैं फिर उठ के बाहर आया, मैं कहा जी बहुत माड़ा जी, तो बहुत गड़ा गंदा काम है जी।
ਇਹ ਨਾ ਕਿਉਂਕਿ ਜੇ ਮੇਨਟੇਨੈਂਸ ਹੋਈ ਪੈਸੇ ਨਹੀਂ ਦੇਣੇ ਇਹਨਾਂ ਨੇ, ਹੈਂ।
देखो ये तो उनके साथ बदला लेने का काम है सरकार का।
ਮੇਨਟੇਨੈਂਸ ਕੋਈ ਗੱਲ ਨਹੀਂ, ਕਈ ਵਾਰੀ ਕੋਈ ਕੁਦਰਤੀ ਕਾਰਨਾਂ ਕਰਕੇ ਕੋਈ ਹੜ੍ਹ ਆ ਗਏ, ਕੋਈ ਪਾਣੀ ਮੀਂਹ ਜ਼ਿਆਦਾ ਪੈ ਗਏ, ਉਹ ਸੜਕ
सरकार अगर ढीला से छोड़ेगी तो हमारे यहाँ कार्रवाई सख्त से सख्त कार्रवाई होनी चाहिए। देखो जी।
क्या नाम है आपका?
ਉਹ ਤਾਂ ਰੱਖਾਂਗੇ ਰੱਖਾਂਗੇ, ਉਹ ਤਾਂ ਰਿਜ਼ਰਵ ਰੱਖ ਲਿਆ ਪੈਸਾ, ਜਦੋਂ ਮਰਜ਼ੀ ਲੈ ਲਿਓ।
क्या नाम है आपका?
ਪਰ ਮੈਂ ਕਹਿੰਦਾ ਵੀ ਬਣਾਈਏ ਇਹ ਜੀ ਵੀ ਲੋੜ ਹੀ ਨਾ ਪਵੇ,
क्या
जानकारी सर
ਤੇ ਲੋਕ ਵੀ ਕਹਿਣ ਯਾਰ ਆਹ ਚੀਜ਼ ਕਮਾਲ ਹੈ, ਕਦੇ ਦੇਖੀ ਨਹੀਂ ਚੀਜ਼ ਇਹ। ਹਾਂ, ਇਦੋਂ ਪਹਿਲਾਂ ਤੁਸੀਂ ਆਪ ਕਹਿ ਰਹੇ ਹੋ ਕਿ ਉਹਨਾਂ ਨੇ ਨਾ ਤਾਂ ਤੁਹਾਨੂੰ ਸੁਣਿਆ, ਨਾ ਲੋਕਾਂ ਨੂੰ ਸੁਣਿਆ, ਠੀਕ ਹੈ ਨਾ, ਕਿਸੇ ਨੂੰ ਸੁਣਿਆ ਹੀ ਨਹੀਂ ਉਹਨਾਂ ਨੇ, ਆਪਣੇ ਆਪ ਨੂੰ ਸੁਣਿਆ ਬਸ ਉਹਨਾਂ ਨੇ, ਤੇ ਆਪਦੇ ਪਰਿਵਾਰ ਨੂੰ ਸੁਣਿਆ, ਹੋਰ ਤਾਂ ਕਿਸੇ ਨੂੰ ਸੁਣਿਆ ਨਹੀਂ ਉਹਨਾਂ ਨੇ।
सर मेरे पास तो अभी थोड़ी देर पहले ही सरपंच साहब की कॉल आई थी कि ऐसे ऐसे करके जो लेफ्टिनेंट कर्नल थे कोई नहीं है घर पे, तो हम जाके आए थे आते हुए, कोई दिखा नहीं हमें सर।
ਇਸ ਕਰਕੇ ਕਿਉਂਕਿ ਮੈਂ
वो
क्या नाम है आपका?
ਧਰਤੀ ਤੋਂ ਆਇਆ,
सर नहीं है सर, गाँव भूसली से।
ਸਾਨੂੰ ਪਤਾ ਹੈ ਅਸੀਂ ਸਾਈਕਲਾਂ ਤੇ ਦਸਵੀਂ ਕੀਤੀ ਹੈ, ਸਾਨੂੰ ਸੜਕਾਂ ਕੱਚੀਆਂ ਤੇ ਵੀ ਜਾਂਦੇ ਹਾਂ, ਅੱਜ ਵੀ ਜਾਂਦੇ ਹਾਂ ਕਈ ਵਾਰੀ, ਸੜਕਾਂ ਬਹੁਤ ਹਜੇ ਉਹੀ ਤਾਂ ਠੀਕ ਕਰਨੀਆਂ ਨੇ, ਤੇ ਸਾਨੂੰ ਲੋਕਾਂ ਦੀਆਂ ਵੀਡੀਓ ਵੀ ਆ ਜਾਂਦੀਆਂ ਨੇ ਵੀ ਸਾਡਾ ਦੇਖ ਲਓ ਜੀ ਕੀ ਹਾਲ ਹੋਇਆ ਪਿਆ।
नाम आपका? क्या नाम आपका?
ਸੋ ਉਹਦੇ 'ਚ ਮੈਂ ਕੋਈ ਐ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਬਲੇਮ ਕਰਦਾ, ਤੁਹਾਡੇ ਤੇ ਜਦੋਂ ਪ੍ਰੈਸ਼ਰ ਹੀ ਇੰਨਾ ਪੈਂਦਾ ਹੈ ਤਾਂ ਸਿਸਟਮ ਨਹੀਂ ਨੋਚ ਲਏ ਪਹਿਲਾਂ ਹੀ, ਤਾਂ ਫਿਰ ਉਹ ਜਦੋਂ ਬਚਿਆ ਹੀ ਨਹੀਂ ਕੁਝ ਫਿਰ ਕੀ ਕਰੋਗੇ? ਸੋ ਇਸ ਕਰਕੇ ਇਹ ਸਾਡੇ ਬਿਹਾਫ ਤੇ ਗਰੰਟੀ ਹੈ ਕਿ ਤੁਹਾਨੂੰ ਕੋਈ ਮਤਲਬ ਇੰਜੀਨੀਅਰ, ਤੁਹਾਨੂੰ ਕੋਈ ਅਫਸਰ ਜਿਹੜਾ ਚਾਹੇ ਪੀ ਡਬਲਿਊ ਡੀ ਦਾ ਚਾਹੇ ਜਿਹੜਾ ਕੋਈ ਤੁਹਾਨੂੰ ਕਹਿ ਜੇ ਵੀ ਮੈਨੂੰ ਆਹ ਦੇ ਦੇ, ਜੋ ਮੈਨੂੰ ਪੰਜ ਪੈਸੇ ਮੇਰੇ ਚੋਂ ਦਸ ਪੈਸੇ ਮੇਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਉਹਦੇ ਪੰਜ ਦਸ ਪੈਸੇ ਉਹਦਾ ਹਿਸਾਬ ਅਸੀਂ ਆਪ ਹੀ ਕਰ ਲਾਂਗੇ। ਉਹ ਤੁਸੀਂ ਦੇਖਿਆ ਵੀ ਹੋਣਾ ਪਿੱਛੇ ਜੇ ਆਪਾਂ ਕੀਤਾ ਵੀ ਹੈ ਕਈ ਅਫਸਰਾਂ ਦਾ, ਜਿਹੜੇ ਪੰਜ ਦਸ ਪੈਸੇ ਇੱਕ ਪਰਸੈਂਟ ਦੋ ਪਰਸੈਂਟ ਲੈਂਦੇ ਸੀ, ਤੇ ਆਪਾਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦਾ ਜਿਹੜਾ ਐਕਸ਼ਨ ਲੈ ਲਿਆ, ਹੁਣ ਠੀਕ ਨੇ ਉਹ। ਸੋ ਇਹ ਵੀ ਇੱਕ ਸੇਵਾ ਹੀ ਹੈ। ਦੇਖੋ ਇਕੱਲੀ ਸੇਵਾ ਜਿਹੜੀ ਆ ਉਹ ਮਤਲਬ ਉਹ ਕੋਈ ਕਿਸੇ ਨੂੰ ਰੋਟੀ ਖਵਾ ਕੇ ਜਾਂ ਕਿਸੇ ਨੂੰ ਕੋਈ ਹੋਰ ਦਾਨ ਕਰਕੇ ਨਹੀਂ, ਆਹ ਵੀ ਸੇਵਾ ਹੀ ਇੱਕ ਕਿ ਸੜਕਾਂ ਵਧੀਆ ਹੋਣਗੀਆਂ, ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਜਾਊਗਾ। ਐਮਰਜੈਂਸੀ ਜਾਂਦੇ ਆ ਬਹੁਤ ਸਾਰੇ ਲੋਕ, ਜਿੱਥੇ ਘੰਟਾ ਲੱਗਦਾ ਹੈ ਨਾ, ਉੱਥੇ ਅੱਧਾ ਘੰਟਾ ਲੱਗ ਜੂਗਾ, ਸੜਕ ਵਧੀਆ ਹੋਊਗੀ, ਹੈ ਨਾ, ਕਿਸੇ ਦੀ ਜਾਨ ਬਚ ਸਕਦੀ ਹੈ, ਹਸਪਤਾਲ ਪਹੁੰਚਣਾ ਜਾਂ ਕੋਈ ਬਿਮਾਰ ਹੋ ਗਿਆ ਜਾਂ ਕੁਛ ਹੋਰ। ਸੋ ਇਸ ਕਰਕੇ ਸਾਡਾ ਇਹ ਤੁਹਾਨੂੰ ਮਿਲਣ ਦਾ ਇਹ ਆਈਡੀਆ ਸੀਗਾ।
ਕਿ ਤੁਹਾਡੇ ਵਾਲੇ ਪਾਸਿਓਂ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ, Punjab ਦਾ ਕੰਮ ਸਮਝ ਕੇ ਕਰੋਗੇ, ਔਰ ਸਾਡੇ ਵਾਲੇ ਪਾਸਿਓਂ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ, ਉਹ ਸਾਡਾ ਕੰਮ ਹੈ, ਉਹਦੇ ਵੱਲੋਂ ਕਮੀ ਨਹੀਂ ਆਊਗੀ। ਔਰ ਕੁਛ ਅਸੀਂ ਹੁਣ ਥੋੜਾ ਜਿਹਾ ਮਿੱਟੀ ਦਾ ਜਿਵੇਂ ਕਿਹਾ ਉਹ ਕਰਤਾ, ਚੇਂਜ ਕਰਤਾ। ਰਾਮਵੀਰ ਜੀ, ਕਿਹੜੇ ਪੰਜ ਕਿਲੋਮੀਟਰ ਤੱਕ ਦੀ, ਪੰਜ ਕਿਲੋਮੀਟਰ ਤੱਕ ਦੀ ਲੀਡ ਦੇਤੀ, ਪੰਜ ਕਿਲੋਮੀਟਰ ਤੋਂ ਲਿਆ ਸਕਦੇ ਹੋ ਤੁਸੀਂ ਮਿੱਟੀ। ਨਹੀਂ ਆਪਾਂ ਉਹ ਮੈਨੂੰ ਪਤਾ ਉਹ ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ, ਕਈ ਸਕੂਟਰਾਂ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇ ਡਿੱਗ ਵੀ ਪੈਂਦੇ ਆ, ਹਨਾ। ਉਹ ਉਹਨੂੰ ਬਿਲਕੁਲ ਪ੍ਰੋਪਰ ਦੇਖੋ, ਆਪਾਂ ਦਰਖਤ ਲਾਉਂਦੇ ਆ, ਉਹਨੂੰ ਥਾਪੜਦੇ ਆ ਨਾ ਪਹਿਲਾਂ ਉਹਦੀ ਜੜ ਨੂੰ ਇਦਾਂ, ਉਹ ਇਹ ਵੀ ਸੜਕ ਵੀ ਇੱਕ ਦਰਖਤ ਵਾਂਗੂ ਹੀ ਹੈ, ਆਲੇ ਦੁਆਲੋਂ ਜੇ ਉਹਨੂੰ ਸਪੋਰਟ ਹੋਊਗੀ ਤਾਂ ਉਹ, ਹਨਾ। ਤੇ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ, ਪੰਚਾਇਤਾਂ ਨੂੰ, ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈ ਨਾ ਉਹ ਛੱਡੋ, ਉਹਦੇ ਨਾਲ ਕੋਈ ਪਤਾ ਕੀ ਹੈ, ਮੈਂ ਤਾਂ ਆਪ ਟਰੈਕਟਰ ਨਾਲ ਵਾਹੁੰਦਾ ਰਿਹਾ, ਐਵੇਂ ਗੁਆਂਢੀਆਂ ਦੀ ਵੱਟ ਕਨੀ ਇੱਕ ਤਵੀ ਜੀ ਕੱਢ ਦੇਣੀ ਹੈ ਵੀ ਇੰਨਾ ਕੁ ਤਾਂ ਫੋਰ ਆ ਗਿਆ, ਇਹਦੇ ਨਾਲ ਪਤਾ ਨਹੀਂ ਕੀ ਚਾਰ ਬੱਲੀਆਂ ਨਹੀਂ ਵੱਧਦੀਆਂ ਉਹਦੇ ਨਾਲ, ਉਹਦੇ ਨਾਲ ਕੀ ਪ੍ਰੋਡਕਸ਼ਨ ਵਧਣੀ ਹੈ। ਸੋ ਇਹ ਜਿਹੜੀਆਂ ਸੜਕਾਂ ਦਾ ਸਾਈਡ ਦੇਣ ਦੀ ਹੁਣ ਕਈ ਜਗ੍ਹਾ ਤੇ ਇਸ ਤਰ੍ਹਾਂ ਹੈ, ਕਾਗਜ਼ਾਂ 'ਚ ਤਾਂ ਸੜਕ ਦੀ ਜਗ੍ਹਾ ਇੰਨੀ ਹੈ ਤੇ ਸੜਕ ਤੇ ਜਦੋਂ ਜਾਂਦੇ ਆ ਤਾਂ ਜਾ ਕੇ ਬੈਕ ਲਾਉਣੀ ਪੈਂਦੀ ਹੈ ਗੱਡੀ, ਜਾਂ ਮੂਹਰੋਂ ਗੱਡੀ ਦੇਖ ਕੇ ਪਹਿਲਾਂ ਹੀ ਖੜਾਉਣੀ ਪੈਂਦੀ ਹੈ, ਸਾਈਡ ਨੂੰ ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈਗੀ। ਸੋ ਸਾਰਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਆਲੇ ਦੁਆਲੇ ਵੀ ਜਿਹੜਾ ਜਗ੍ਹਾ, ਦਰਖਤ ਵੀ ਲਾਵਾਂਗੇ ਆਲੇ ਦੁਆਲੇ, ਪੰਚਾਇਤਾਂ ਨੂੰ ਬੇਨਤੀ ਕਰਕੇ ਆਪਾਂ ਛੁਡਾ ਲਾਂਗੇ। ਦੇਖੋ ਅਸੀਂ ਕੱਸੀਆਂ ਦਾ ਕੀਤਾ ਕੰਮ ਹੁਣ ਇਸ ਵਕਤ ਚੱਲ ਰਿਹਾ ਹੈ, ਹੈਨਾ, ਵੀ ਆਪਾਂ ਨਹਿਰੀ ਪਾਣੀ ਪਹੁੰਚਾਉਣਾ ਖੇਤਾਂ ਤੱਕ। ਪੁਰਾਣੀਆਂ ਕੱਸੀਆਂ ਜਿਹੜੀਆਂ ਬੰਦ ਪਈਆਂ ਜਾਂ ਵਾਹ ਲੀਆਂ, ਤਾਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ ਕੱਸੀ ਹੈ, ਜੇ ਤੁਸੀਂ ਵਾਹ ਵੀ ਲਈ, ਸਾਨੂੰ ਥੱਲੋਂ ਦੀ ਪਾਈਪ ਪਾ ਲੈਣ ਦਿਓ। ਥੱਲੋਂ ਦੀ ਪਾਈਪਾਂ ਪਾਤੀਆਂ ਜੀ, ਤੇ ਕਿਸੇ ਕਿਤੇ ਸਾਨੂੰ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਹੀਂ ਆਈ। ਲੋਕਾਂ ਨੇ ਆਪ ਹੀ ਕਹਿਤਾ ਯਾਰ ਵਧੀਆ ਪੁੰਨ ਦਾ ਕੰਮ ਹੈ, ਪੱਸੀ ਖੇਤਾਂ 'ਚ ਆਪਣੇ ਕੱਸੀ ਦਾ ਪਾਣੀ ਪਹੁੰਚੂਗਾ, ਬਿਜਲੀ ਬਚੂਗੀ ਤੇ ਥੱਲੋਂ ਪਾਣੀ ਬਚੂਗਾ। ਜਦੋਂ ਸੋਲਾਂ ਮਾਰਚ ਨੂੰ ਬਾਈ ਨੂੰ ਸਹੁੰ ਚੁੱਕੀ ਸੀ ਤਾਂ ਅਸੀਂ ਇੱਕੀ ਪਰਸੈਂਟ ਪਾਣੀ ਨਹਿਰੀ ਪਾਣੀ ਯੂਜ਼ ਕਰ ਰਹੇ ਸੀਗੇ ਜੀ, ਇੱਕੀ ਪਰਸੈਂਟ ਖੇਤਾਂ ਵਾਸਤੇ। ਅੱਜ ਤਿੰਨ ਸਾਲਾਂ ਬਾਅਦ ਅਸੀਂ ਬਾਹਠ ਤੋਂ ਤਰੇਹਠ ਪਰਸੈਂਟ ਤੇ ਪਹੁੰਚ ਗਏ ਜੀ, ਔਰ ਇਹਨੂੰ ਅਸੀਂ ਅੱਸੀ ਤੋਂ ਨੱਬੇ ਅਸੀਂ ਕਰ ਦੇਣਾ ਆਉਣ ਵਾਲੇ ਦਿਨਾਂ 'ਚ ਬਸ। ਔਰ ਅੱਸੀ ਤੋਂ ਨੱਬੇ ਤੱਕ ਜਦੋਂ ਹੋ ਗਿਆ ਤਾਂ ਸਮਝ ਲਓ ਪੁਰਾਣੇ ਖਾਲ, ਪੁਰਾਣੇ ਸੂਏ, ਪੁਰਾਣੇ ਰਜਵਾਹੇ ਉਹ ਚੱਲ ਪੈਣਗੇ। ਉਹ ਚੱਲ ਪੈਣਗੇ ਤਾਂ ਥੱਲੋਂ ਟਿਊਬਵੈੱਲ ਜਿਹੜਾ ਉਹ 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 ਬੰਦ ਹੋ ਜਾਊਗਾ ਤਾਂ ਥੱਲੋਂ ਪਾਣੀ ਬਚ ਜਾਊਗਾ। ਤੁਸੀਂ ਵੀਡੀਓ ਵੀ ਦੇਖਿਆ ਹੋਣੀ, ਲੋਕ ਕਹਿੰਦੇ ਤੁਹਾਡੇ ਅਸੀਂ ਚਾਲੀ ਸਾਲ ਬਾਅਦ ਆਪਦੇ ਪਿੰਡ ਪਾਣੀ ਦੇਖਿਆ ਜੀ, ਅਸੀਂ ਪੈਂਤੀ ਸਾਲ ਬਾਅਦ ਆ ਕੱਸੀ ਚ ਪਾਣੀ, ਐਦਾਂ ਦੀਆਂ ਵੀਡੀਓ ਆਈਆਂ।
ਬਾਕੀ ਜਿਹੜਾ ਤੁਸੀਂ ਇਹ ਕਿਹਾ ਕਿ ਸੀਵਰੇਜ ਵਗੈਰਾ ਪਿੰਡਾਂ ਦੇ ਓਵਰਫਲੋ ਹੋ ਜਾਂਦੇ ਨੇ ਜਾਂ ਉਹਨਾਂ ਦਾ ਜਿਹੜਾ ਘਰਾਂ ਦਾ ਪਾਣੀ ਆ ਉਹ ਸੜਕ ਵੱਲ ਨੂੰ ਹੋ ਜਾਂਦਾ ਹੈ, ਉਹਦਾ ਅਸੀਂ ਟੋਬਿਆਂ ਦਾ ਪੂਰਾ ਪੂਰਾ ਵੱਡਾ ਪਲਾਨ ਬਣਾ ਲਿਆ। ਕਿਸੇ ਪਿੰਡ ਦਾ ਵੀ ਟੋਬਾ ਅਸੀਂ ਜਿਹੜਾ ਉਹ ਪਹਿਲਾਂ ਉਹਦੀ ਸਫਾਈ ਕਰਾਂਗੇ। ਪਾਣੀ ਦੀ ਜਿਹੜੀ ਸੀਚੇਵਾਲ ਮਾਡਲ ਹੈ, ਇਹਨਾਂ ਦਾ ਮਾਡਲ ਵੀ ਹੈ ਆਪਣਾ ਥਾਪਰ ਵਾਲਿਆਂ ਦਾ, ਉਹ ਟੋਬੇ ਨੂੰ ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣਾ ਦਾਂਗੇ ਕਿ ਪਾਣੀ ਜਿਹੜਾ ਤੁਪਕਾ ਵੀ ਸੜਕ ਤੇ ਜਾਂ ਗਲੀ 'ਚ ਕਿਤੇ ਖੜਾ ਨਾ ਹੋਵੇ। ਤੋ ਇਸ ਕਰਕੇ ਉਹ ਤੁਹਾਡਾ ਮਸਲਾ ਅਸੀਂ ਕਰਕੇ ਦੇਵਾਂਗੇ, ਤੁਹਾਨੂੰ ਸਿਸਟਮ ਬਣਾ ਕੇ ਦੇਵਾਂਗੇ। ਪਾਣੀ ਕਰਕੇ ਜਾਂ ਕਿਸੇ ਹੋਰ ਸਰਕਾਰ ਦੀ ਅਣਗਹਿਲੀ ਕਰਕੇ ਸੜਕ ਨਹੀਂ ਟੁੱਟੂਗੀ। ਔਰ ਤੁਸੀਂ ਮੈਨੂੰ ਆਪ ਹੀ ਕਿਹਾ ਕਿ ਇਹੋ ਜਿਹੀਆਂ ਬਣਾ ਦਾਂਗੇ ਵੀ ਭਾਵੇਂ ਬੰਟੇ ਖੇਡੀ ਜਾਏ ਉੱਤੇ, ਤੇ ਪਰ ਬੰਟੇ ਬੰਟੇ ਖੇਡਣ ਵੇਲੇ ਕੁੱਤੀ ਪੱਟਣੀ ਪੈਂਦੀ ਹੈ, ਕੁੱਤੀਆਂ ਨਾ ਪੈ ਜਾਣ ਨਾ ਉਹ 'ਚ, ਬੰਟੇ ਐਂ ਜਾਈ ਜਾਣ ਬਸ ਐਂ ਕਿਤੇ ਕਿਤੇ ਆਏ। ਹਾਂ, ਬਸ ਚਾਹੇ ਪਿਲ ਟਕਾ ਖੇਡ ਲਓ, ਉਹ 'ਚ ਵੀ ਕੁੱਤੀ ਹੈ। ਹਾਂ, ਕੁੰਡਲ ਵਾਲੇ 'ਚ ਨਹੀਂ ਹੁੰਦੀ ਉਹ, ਕੁੰਡਲ ਮਾਰ ਕੇ ਭਾਵੇਂ ਵਿੱਚੋਂ ਜਿੰਨਾ ਮਰਜ਼ੀ ਕਰ ਲਓ, ਗੋਲੀਆਂ ਖੇਡੇ ਹੋਏ ਅਸੀਂ ਬੰਟੇ। ਸੋ ਇਸ ਕਰਕੇ ਮੈਨੂੰ ਲੱਗਦਾ ਵਧੀਆ ਮਾਹੌਲ 'ਚ ਗੱਲ ਚੱਲ ਰਹੀ ਹੈ ਅੱਜ, ਔਰ ਅੱਜ ਸਾਰੇ Punjab ਤੋਂ ਤੁਸੀਂ ਆਪਸ 'ਚ ਵੀ ਮਿਲੋਗੇ, ਆਪਸ 'ਚ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੋਊਗੀ, ਜਾਣਕਾਰੀ ਵਧੂਗੀ, ਹਨਾ, ਤੇ ਇੱਕ ਦੂਜੇ ਨਾਲ ਬਿਜ਼ਨਸ ਵੱਧ ਜਾਣਗੇ, ਕਿਉਂਕਿ ਅੱਜ ਕੱਲ੍ਹ ਬ੍ਰੇਨ ਸਟਾਰਮਿੰਗ ਦਾ ਜ਼ਮਾਨਾ ਹੈ ਜੀ, ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ, ਠੀਕ ਹੈ ਨਾ। ਆਪਣੇ ਆਪਸ 'ਚ ਤੁਸੀਂ ਪਿਆਰ ਮੁਹੱਬਤ ਵਧਾਓ, ਕੰਮ ਇੱਕੋ ਹੀ ਕਰਦੇ ਹੋ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਦੇ ਉਹਦੇ ਕੰਮ ਉਹਦੇ ਕੰਮ ਆ ਜਾਓ, ਉਹਦੇ ਉਹਦੇ ਤੋਂ ਕੁਝ ਹੋਰ ਲੈ ਲਓ, ਉਹਨੂੰ ਉਹ ਜਿਹੜੀ ਉਹਦੇ ਕੋਲ ਚੀਜ਼ ਦੀ ਘਾਟ ਘਾਟ ਆ ਉਹ ਤੁਸੀਂ ਕਰ ਦਿਓ ਪੂਰੀ। ਸੋ ਇਹਦੇ ਨਾਲ ਆਪਣਾ ਕੰਮ ਸੌਖਾ ਹੋ ਜਾਊਗਾ। ਬਾਕੀ Punjab ਸਰਕਾਰ ਵੱਲੋਂ ਅਸੀਂ ਫਾਈਨੈਂਸ਼ੀਅਲ ਆਡਿਟ ਵੀ ਕਰਾਵਾਂਗੇ ਥਰਡ ਪਾਰਟੀ, ਠੀਕ ਹੈ ਨਾ, ਤੇ ਏ ਆਈ ਨਾਲ ਅਸੀਂ ਸਰਵੇ ਕਰਵਾਇਆ। ਤੁਹਾਨੂੰ ਗੱਲ ਦੱਸਦਾ ਮੈਂ, ਪਹਿਲਾਂ ਤਾਂ ਅਸੀਂ ਮੈਨੂਅਲ ਕਰਵਾ ਲਿਆ ਵੀ ਕਿੰਨੀਆਂ ਸੜਕਾਂ Punjab 'ਚ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ। ਉਹਨਾਂ ਨੇ ਕਹਿਤਾ ਜੀ ਇੰਨੇ ਹਜ਼ਾਰ ਕਿਲੋਮੀਟਰ। ਅੱਛਾ ਜੀ, ਅਸੀਂ ਏ ਆਈ ਵਾਲੇ ਨੂੰ ਭੇਜਤਾ ਬਾਅਦ 'ਚ। ਏ ਆਈ 'ਚ ਕੀ ਕਰਦੇ ਆ ਨਾ, ਉਹ ਗੱਡੀ ਦੀ ਡਿੱਗੀ ਖੋਲ ਕੇ ਨਾ ਲੇਜ਼ਰ ਲਾ ਦਿੰਦੇ ਆ ਉਹ 'ਚ, ਇੱਕ ਮੂਹਰੇ ਲਾ ਦਿੰਦੇ ਆ ਉਹਦੇ, ਉਹ ਲੇਜ਼ਰ ਆਪ ਹੀ ਨਾ ਜਿਹੜੇ ਟੋਏ ਨੇ ਉਹਨਾਂ ਨੂੰ ਐ ਸਪੌਟ ਕਰ ਕਰਕੇ ਰਿਕਾਰਡ ਕਰੀ ਜਾਂਦਾ। ਬਸ ਬਸ ਤੁਸੀਂ ਗੱਡੀ ਤੋਰਨੀ ਹੈ। ਪਤਾ ਲੱਗਿਆ ਕਿੰਨੇ ਹਜ਼ਾਰ ਕਿਲੋਮੀਟਰ ਸੀ? ਦੋ ਸੌ ਛੱਬੀ ਕਰੋੜ ਤਾਂ ਪੈਸੇ 'ਚ ਦੱਸ ਦਿਓ ਨਾ। ਨਹੀਂ, ਉੱਨੀ ਹਜ਼ਾਰ ਕਿਲੋਮੀਟਰ ਕਰ ਰਹੇ ਹਾਂ। ਮੇਰੇ ਖਿਆਲ 'ਚ ਜਿਹੜੀਆਂ ਆਪਾਂ ਹੈਂ ਬਾਰਾਂ ਸੌ ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਸੀ, ਏ ਆਈ ਨੇ ਦੱਸਿਆ ਸਾਨੂੰ, ਜਿਹੜੀਆਂ ਹੈ ਹੀ ਨਹੀਂ, ਰਿਪੇਅਰ ਦੇ ਪੈਸੇ ਲੱਗੀ ਜਾਂਦੇ ਉੱਤੇ। ਕਿਉਂਕਿ ਹੁਣ ਜੇ ਸਾਡੇ ਪਿੰਡੋਂ ਧਰਮਗੜ੍ਹ ਨੂੰ ਸਾਢੇ ਚਾਰ ਕਿਲੋਮੀਟਰ ਹੈ, ਪੰਜ ਲਿਖ ਦੋ, ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ। ਐਂ ਕਰ ਕਰਕੇ ਐਂ ਕਰ ਕਰਕੇ ਨਾ ਸਾਨੂੰ ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀ ਸੜਕਾਂ ਹੀ ਹੈ ਨਹੀਂ। ਉਹਦੇ ਨਾਲ ਬਾਈ ਦੋ ਸੌ ਛੱਬੀ ਕਰੋੜ ਰੁਪਇਆ ਬਚ ਗਿਆ ਜੀ ਏ ਆਈ ਨਾਲ, ਕਿਉਂਕਿ ਪੌਣੇ ਸੱਤ ਨੂੰ ਸੱਤ ਲਿਖ ਦੋ, ਕੌਣ ਦੇਖਣ ਜਾਂਦਾ, ਮਿਲਣ ਜਾਂਦਾ ਉੱਥੇ ਕੋਈ? ਐਂ ਕਰਤਾ ਉਹਨਾਂ ਨੇ। ਉਹ ਜਿਹੜਾ ਜਿਹੜਾ ਵਧਾ ਗਏ ਉਹ ਆਪ ਦੀ ਜੇਬ 'ਚ ਪਾ ਲਓ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ। ਚੀਜ਼ ਧਰਤੀ ਤੇ ਹੈ ਹੀ ਨਹੀਂ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ ਹੋਈ ਜਾਂਦਾ ਉਹਦਾ। ਸੋ ਅਸੀਂ ਜਦੋਂ ਏ ਆਈ ਨਾਲ ਕੀਤਾ ਤਾਂ ਉਹਨੇ ਸਾਰਾ ਕੁਝ ਸੱਚ ਦੱਸਤਾ। ਸੋ Punjab ਦੀਆਂ ਕਈ ਗੁਆਚੀਆਂ ਹੋਈਆਂ ਸੜਕਾਂ ਤੇ ਆਈਆਂ, ਕਈ ਸੜਕਾਂ ਹੀ ਗੁਆਚੀਆਂ ਹੋਈਆਂ ਨੇ, ਹੈ ਹੀ ਨਹੀਂ ਕਿਤੇ, ਕਾਗਜ਼ਾਂ 'ਚ ਹੈਗੀਆਂ ਨੇ। ਉਹ ਮੈਂ ਪਹਿਲਾਂ ਸੀਡੀਆਂ 'ਚ ਕਰਦਾ ਤਾਂ ਰਿਹਾ ਮੈਂ ਇਹੀ ਗੱਲਾਂ ਹੈ ਵੀ ਕਾਗਜ਼ਾਂ 'ਚ ਤਾਂ ਸੜਕ ਹੈਗੀ ਹੈ ਜੀ, ਪਰ ਧਰਤੀ ਤੇ ਹੈ ਨਹੀਂ। ਉਹ ਪੁਲ ਵਾਲੀ ਨਹੀਂ ਸੀ, ਉਹ ਪੁਲ ਬਣਾਉਣਾ ਸੀ ਨਹਿਰ ਤੇ, ਉਹ ਮੰਤਰੀ ਸਾਹਿਬ ਠੇਕੇਦਾਰ ਸਾਹਿਬ ਨਾਲ ਮਿਲ ਕੇ ਕਰ ਗਏ ਗੋਲਮੋਲ, ਕਾਗਜ਼ਾਂ 'ਚ ਲਿਖਤਾ ਵੀ ਪੁਲ ਬਣਾਤਾ। ਉਹ ਕਿਤੇ ਤਿੰਨ ਕੁ ਸਾਲਾਂ ਬਾਅਦ ਪ੍ਰਧਾਨ ਮੰਤਰੀ ਦਾ ਦੌਰਾ ਆ ਗਿਆ ਉਸੇ ਰੂਟ ਤੋਂ। ਉਹ ਜਿਹੜੇ ਸਫਾਈ ਵਾਲੇ ਡਿਪਾਰਟਮੈਂਟ, ਉਹਨਾਂ ਨੇ ਟਰੱਕ ਭਰਿਆ ਕਲੀ ਦਾ ਵੀ ਕਲੀ ਕਰ ਦਿੰਦੇ ਹੁਣ ਤੋਂ ਪ੍ਰਧਾਨ ਮੰਤਰੀ ਲੰਘਣਾ, ਕਲੀ ਕਰੋ। ਉਹਨਾਂ ਨੂੰ ਉੱਥੇ ਪੁਲ ਨਾ ਥਿਆਵੇ। ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ, ਕਹਿੰਦੇ ਮੰਤਰੀ ਸਾਹਿਬ ਆਹ ਪੁਲ ਤੁਸੀਂ ਬਣਾਇਆ ਸੀ? ਕਹਿੰਦੇ ਹਾਂਜੀ। ਕਹਿੰਦਾ ਅਸੀਂ ਆਏ ਹਾਂ ਫਲਾਣੇ ਡਿਪਾਰਟਮੈਂਟ ਚੋਂ, ਅਸੀਂ ਅੱਸੀ ਬੋਰੀਆਂ ਕਲੀ ਦੀਆਂ ਲਈ ਫਿਰਦੇ ਹਾਂ, ਅਸੀਂ ਪੁਲ ਤੇ ਕਲੀ ਕਰਨੀ ਹੈ, ਪੁਲ ਨਹੀਂ ਲੱਭ ਰਿਹਾ। ਅਸੀਂ ਤਾਂ ਕਹਿੰਦੇ ਗੋਤਾ ਲਾ ਕੇ ਥੱਲੇ ਵੀ ਦੇਖ ਲਿਆ ਵੀ ਕਿਤੇ ਥੱਲੇ ਨਾ ਕਿਤੇ ਚਲਾ ਗਿਆ ਹੋਵੇ ਨਹਿਰ 'ਚ। ਉਹ ਕਹਿੰਦੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਕਹਿੰਦੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ, ਤੁਸੀਂ ਐਡਾ ਵੱਡਾ ਪੁਲ ਖਾ ਗਏ। ਉਹ ਕਹਿੰਦਾ ਮੈਂ ਇਸੇ ਗੱਲ ਕਰਕੇ ਕਹਿਣਾ ਕਿ ਅਸੀਂ ਐਡਾ ਵੱਡਾ ਪੁਲ ਖਾ ਗਏ, ਤੁਸੀਂ ਅੱਸੀ ਬੋਰੀਆਂ ਕਲੀ ਦੀਆਂ ਖਾ ਜਾਓ, ਤੂੰ ਤੁਸੀਂ ਵੀ ਲਿਖ ਦਿਓ ਵੀ ਕਰਤੀ। ਐਂ ਚੱਲਦਾ ਸੀ ਕੰਮ। ਫਿਰ ਇੱਕ ਹੋਰ ਕੀਤਾ ਸੀ ਇਸੇ ਕੁਆਲਿਟੀ ਨਾਲ ਰਿਲੇਟਡ ਹੀ, ਮੱਧ ਪ੍ਰਦੇਸ਼ ਦੀ ਗੱਲ ਹੈ ਸੱਚੀ, ਅੰਗਰੇਜ਼ਾਂ ਦੇ ਜ਼ਮਾਨੇ ਦਾ ਪੁਲ ਬਣਿਆ ਹੋਇਆ ਸੀ ਉਹ ਛੋਟੀ ਇੱਟ ਵਾਲਾ, ਜਿਵੇਂ ਨੀਲੋ ਹੈ। ਆਪਣੇ ਵਾਲੇ ਗਵਰਨਮੈਂਟ ਨੇ ਸੋਚਿਆ ਵੀ ਇਹਦੀ ਐਕਸਪਾਇਰ ਹੋਣ ਨੂੰ ਵੀਹ ਸਾਲ ਹੋ ਗਏ, ਇਹਨੂੰ ਐਕਸਪਾਇਰੀ ਡੇਟ ਲੰਘੀ ਨੂੰ, ਨਾਲ ਬਣਾ ਦਿਓ ਆਪਦੇ ਵਾਲਾ, ਆਪਣਾ ਨਾ ਆਪਣਾ ਬਣਾਤਾ ਨਵਾਂ।
ਕਹਿੰਦੇ ਇਹਨੂੰ ਢਾਹ ਦਿੰਦੇ ਆ ਦੂਜੇ ਨੂੰ, ਡਾਇਨਾਮਾਈਟ ਲਾ ਕੇ ਚਲਾਤਾ, ਧੂੰਆਂ ਉੱਠਿਆ। ਜੋ ਧੂੰਆਂ ਥੋੜਾ ਜਿਹਾ ਛਟਿਆ ਜਾਂ ਪਤਾ ਲੱਗਿਆ ਜਿਹੜਾ ਢਾਉਣਾ ਸੀ ਉਹ 'ਚ ਤਾਂ ਟੋਆ ਜਿਹਾ ਪਿਆ, ਆਪਣੇ ਨਾਲ ਧਮਕ ਨਾਲ ਢਹਿ ਗਿਆ। ਦਾ ਦੱਸੋ। ਉਹ ਫਿਰ ਮੈਂ ਕਿਹਾ ਸੀ, ਮੈਂ ਚੂਨਾ ਦੋਨਾਂ 'ਚ ਲੱਗਿਆ ਹੋਇਆ ਸੀ, ਇੱਕ ਪੁਲ 'ਚ ਲੱਗਿਆ ਹੋਇਆ ਸੀ, ਇੱਕ ਪੁਲ ਨੂੰ ਲੱਗਿਆ ਹੋਇਆ ਸੀ। ਸੋ ਇਹ ਚੂਨਾ ਕੰਮ ਜਿਹੜਾ ਜੀ ਉਹ ਪੁਰਾਣਾ ਹੋ ਗਿਆ। ਮੈਂ ਆਪ ਜਦੋਂ ਵਿਅੰਗ ਕਰਦਾ ਰਿਹਾ ਇਹ, ਤਾਂ ਫਿਰ ਜੇ ਮੇਰੇ ਕੋਲੇ ਆਪ ਪ੍ਰਮਾਤਮਾ ਨੇ, ਲੋਕ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਲੋਕਾਂ ਨੇ ਜੇ ਮੈਨੂੰ ਕੋਈ ਇਹੋ ਜਿਹਾ ਪੈਨ ਦੇਤਾ ਕਿ ਮੈਂ ਹੁਣ ਬਣਾਉਣੀਆਂ ਨੇ, ਤਾਂ ਮੈਂ ਫਿਰ ਆਪਦੀਆਂ ਗੱਲਾਂ ਝੂਠੀਆਂ ਥੋੜੀ ਪੈਣ ਦੇਊਂਗਾ ਫਿਰ ਜਿਹੜੀਆਂ ਪਹਿਲਾਂ ਕਹੀਆਂ ਹੋਈਆਂ ਨੇ। ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ, ਮੇਰੀ ਤੁਹਾਨੂੰ ਬੇਨਤੀ ਹੈ। ਚੈੱਕਅਪ ਵੀ ਕਰਾਂਗੇ। ਤੁਸੀਂ, ਮੈਂ ਕਹਿੰਦਾ ਤੁਸੀਂ ਆਪ ਕਹੋ ਵੀ ਸਾਡੀ ਸੜਕ ਚੈੱਕ ਕਰਕੇ ਜਾਓ ਜੀ, ਇੰਨਾ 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 ਤੁਹਾਨੂੰ ਕੌਨਫੀਡੈਂਸ ਹੋਵੇ ਵੀ ਸਾਡੇ ਜਿੱਥੇ ਮਰਜ਼ੀ ਜਿੱਥੋਂ ਮਰਜ਼ੀ ਸਾਡੀ ਸੜਕ ਚੈੱਕ ਕਰ ਲਓ ਜੀ। ਹਾਂ, ਇੱਕ ਮੈਂ ਇੱਕ ਸੈਕਟਰੀ ਸਾਹਿਬ ਇੱਕ ਮੇਨ ਕਰ ਲਿਓ, ਜਿੱਥੇ ਜਿਵੇਂ ਸ਼ਹਿਰਾਂ ਦੇ ਨੇੜੇ ਟੈਲੀਫੋਨ ਦੀਆਂ ਤਾਰਾਂ ਅੰਡਰਗਰਾਉਂਡ ਜਾਂ ਕੋਈ ਸੀਵਰੇਜ ਜੇ ਪਾਉਣਾ, ਪਹਿਲਾਂ ਹੀ ਸੜਕ ਬਣਾਉਣ ਤੋਂ ਪਹਿਲਾਂ ਹੀ ਪਾ ਦਿਓ, ਕਿਉਂਕਿ ਨਹੀਂ ਤਾਂ ਸੜਕ ਬਣੀ ਜਾਂਦੀ ਹੁੰਦੀ ਹੈ, ਉਹ ਆਪਣੇ ਦੈਂਤੇ ਲਈ ਖੜੇ ਹੁੰਦੇ ਨੇ, ਕਹਿੰਦੇ ਅਸੀਂ ਪੱਟਣੀ ਹੈ ਬਾਅਦ ਚ ਤੁਸੀਂ ਬਣਾਓ, ਵੀ ਅਸੀਂ ਟੈਲੀਫੋਨ ਦੇ ਤਾਰਾਂ ਪਾਉਣੀਆਂ, ਪਹਿਲਾਂ ਪਾ ਲਓ ਤਾਰਾਂ ਯਾਰ। ਆਪਸ ਚ ਡਿਪਾਰਟਮੈਂਟ ਨਾਲ ਤਾਲਮੇਲ ਨਹੀਂ ਹੈਗਾ ਨਾ। ਸੋ ਸਾਰੇ ਡਿਪਾਰਟਮੈਂਟ ਨੇ ਤਾਲਮੇਲ ਕਰਕੇ ਆਪਾਂ ਸੜਕ ਬਣਾਉਣੀ। ਦੁਬਾਰੇ ਸੜਕ ਨੂੰ ਕੋਈ ਐਮਰਜੈਂਸੀ ਹਾਲਾਤਾਂ 'ਚ ਕੋਈ ਘੋੜ ਹੋੜ ਆ ਗਏ, ਕੋਈ ਤੋੜਨੀ ਪੈ ਗਈ, ਪੱਟਣੀ ਪੈ ਗਈ, ਕਰ ਸਕਦੇ ਹਾਂ ਪਾਣੀ ਲੰਘਾਉਣ ਵਾਸਤੇ, ਨਹੀਂ ਤਾਂ ਦੁਬਾਰੇ ਸੜਕ ਨੂੰ ਛੇੜਨਾ ਨਾ ਪਵੇ ਵੀ ਤਾਰਾਂ ਪਾਉਣੀ ਹੈ ਜੀ। ਉਹ ਪਹਿਲਾਂ ਹੀ ਪੁੱਛ ਲਓ ਉਹਨਾਂ ਨੂੰ ਵੀ ਤੂੰ ਤਾਰਾਂ ਤੂਰਾਂ ਤਾਂ ਨਹੀਂ ਪਾਉਣੀ ਇੱਥੋਂ ਦੀ, ਕੋਈ ਖੰਭੇ ਖੁੰਭੇ ਤਾਂ ਨਹੀਂ ਕੱਢਣੇ ਇੱਥੋਂ ਦੀ ਕੋਈ, ਸਾਰੇ ਡਿਪਾਰਟਮੈਂਟ ਨੂੰ ਪੁੱਛ ਲਓ ਪਹਿਲਾਂ, ਤਾਂ ਕਿ ਸੜਕ ਦਾ ਮਤਲਬ ਸੜਕ ਹੋਵੇ ਬਸ। ਸੋ ਬੜਾ ਪਲਾਨ ਨਾਲ ਕੰਮ ਕਰ ਰਹੇ ਹਾਂ। ਆ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ 'ਚ ਤੁਸੀਂ ਸਾਥ ਦੇ ਰਹੇ ਹੋ। ਬਹੁਤ ਸਾਰੇ ਪਿੰਡਾਂ ਵਾਲੇ ਹਰ ਰੋਜ਼ ਪੰਚਾਇਤਾਂ ਮਤੇ ਪਾ ਰਹੀਆਂ ਨੇ ਵੀ ਅਸੀਂ ਵੀ ਸਾਥ ਦੇਵਾਂਗੇ ਜੀ, ਸਾਡੇ ਪਿੰਡ ਕੋਈ ਵੇਚ ਹੀ ਨਹੀਂ ਸਕਦਾ ਜੀ, ਅਸੀਂ ਮਤਾ ਪਾਤਾ ਜੀ, ਨਾ ਅਸੀਂ ਜ਼ਮਾਨਤ ਦੇਣ ਜਾਈਏ ਜੇ ਕੋਈ ਸਾਡੇ ਪਿੰਡ ਦਾ ਫੜ ਲਿਆ ਨਸ਼ੇ ਵੇਚਦਾ। ਸੋ ਇਹ ਲੋਕ ਲਹਿਰ ਬਣਾਉਣੀ ਪਊਗੀ, ਕੋਈ ਐਸੀ ਗੱਲ ਨਹੀਂ ਹੈਗੀ, ਕੋਈ ਵੀ ਚੀਜ਼ ਇੰਪੋਸੀਬਲ ਨਹੀਂ। Punjab ਬਹੁਤ ਵਾਰੀ ਡਿੱਗਿਆ, ਪਰ Punjab ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਲਮੇ ਲੱਭ ਲਾਂਗੇ, ਜ਼ਮੀਨ ਹੋਵੇ ਫੁੱਲਾਂ ਜੋਗੀ। ਸੋ ਇਸ ਕਰਕੇ ਪਲੈਨਿੰਗ ਬਹੁਤ ਵੱਡੀ ਮੰਡੀ ਬੋਰਡ ਨਾਲ ਮਿਲ ਕੇ ਕੀਤੀ ਹੈ। ਹਾਲਾਂਕਿ ਸਾਡਾ ਲਗਭਗ ਛੇ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਰੋਕ ਰੱਖਿਆ ਆਰਡੀਐਫ ਦਾ, ਸੜਕਾਂ ਦਾ ਹੀ ਹੈ ਸਾਰਾ ਉਹ ਮੰਡੀ ਬੋਰਡ ਦਾ। ਉਹ ਕਿਉਂ ਰੋਕਿਆ? ਪਿਛਲੀ ਸਰਕਾਰ, ਕੈਪਟਨ ਸਰਕਾਰ, ਉਹ ਪੈਸੇ ਨੂੰ ਜਿਹੜਾ ਆਰਡੀਐਫ ਦਾ ਪੈਸਾ ਸੀ ਉਹਨੂੰ ਕਿਤੇ ਹੋਰ ਵਰਤ ਗਏ, ਉਹ ਉਸ ਕੰਮ ਤੇ ਨਹੀਂ ਲਾਇਆ।
ਤੇ ਉਹਨਾਂ ਨੇ ਪੈਸੇ ਰੋਕ ਲਏ ਜੀ। ਜਦੋਂ ਅਸੀਂ ਉਹਨਾਂ ਨੂੰ ਕਹੇ ਸਾਡੇ ਪੈਸੇ, ਉਹ ਕਹਿੰਦੇ ਜੀ ਮਿਸਯੂਜ਼ ਪੈਸਾ ਹੋਇਆ ਪਹਿਲਾਂ ਵਾਲਾ, ਪਹਿਲਾਂ ਤੁਸੀਂ ਐਕਟ ਪਾਸ ਕਰੋ ਵਿਧਾਨ ਸਭਾ 'ਚ ਕਿ ਇਹ ਇਸੇ ਕੰਮ ਤੇ ਵਰਤਾਂਗੇ। ਅਸੀਂ ਐਕਟ ਪਾਸ ਕਰਤਾ ਜੀ, ਵੀ ਆਹ ਲਓ ਜੀ, ਅਸੀਂ ਐਕਟ ਪਾਸ ਕਰਤਾ, ਪੈਸਾ ਮੰਡੀਆਂ ਵਾਲੀਆਂ ਸੜਕਾਂ ਤੇ ਲੱਗੂਗਾ, ਮੰਡੀ ਬੋਰਡ ਦੀਆਂ ਸੜਕਾਂ ਤੇ। ਤੇ ਅਸੀਂ ਉਹਨਾਂ ਕੋਲ ਗਏ, ਕਹਿੰਦੇ ਹਾਂ ਠੀਕ ਹੈ। ਫਿਰ ਉਹ ਕਹਿੰਦੇ ਫੀਸ ਘਟਾਓ ਮੰਡੀ ਦੀ। ਅਸੀਂ ਕਿਹਾ ਵੀ ਸੜਕਾਂ ਦੇ ਪੈਸੇ ਮੰਗਣਾ, ਤੁਸੀਂ ਘਟਾਉਣ ਦੀ ਗੱਲ ਕਰਦੇ ਹੋ, ਅਸੀਂ ਤਾਂ ਐਕਟ ਵੀ ਪਾਸ ਕਰਤਾ। ਹੁਣ ਲੱਗੇ ਤਾਂ ਹੋਏ ਆ ਜੇ ਬੇਨਤੀ ਕਰਕੇ ਉਹਨਾਂ ਨੂੰ ਵੀ ਸਾਨੂੰ ਇਹ ਪੈਸੇ ਦੇ ਦਿਓ, ਅਸੀਂ ਸੜਕਾਂ ਤਾਂ Punjab ਦੀਆਂ ਸਾਰੀਆਂ ਨਵੀਆਂ ਬਣਨ ਵਾਲੀਆਂ ਵੀ ਬਹੁਤ ਨੇ, ਉਹ ਫਿਰਨੀਆਂ ਵੀ ਬਣਾ ਦਾਂਗੇ ਪਿੰਡਾਂ ਦੀਆਂ, ਕੋਈ ਪਿੰਡ ਐਂ ਰਹਿਣ ਨਹੀਂ ਦੇਣਾ ਕਿ ਕੱਚੀ ਕੱਚਾ ਪਾਹਾ ਜਾਂ ਕੋਈ ਹੋਰ। ਹੁਣ ਤਾਂ ਪਿੰਡਾਂ ਨੂੰ ਤਿੰਨ ਤਿੰਨ ਚਾਰ ਚਾਰ ਸੜਕਾਂ ਜਾਂਦੀਆਂ ਨੇ, ਪਹਿਲਾਂ ਤਾਂ ਇੱਕ ਅੱਧੀ ਹੁੰਦੀ ਸੀ, ਹੁਣ ਤਾਂ ਪਾਹਿਆਂ 'ਚ ਵੀ ਸੜਕਾਂ ਨੇ। ਸੋ ਇਸ ਕਰਕੇ ਸੜਕਾਂ ਨੂੰ ਅਠਾਰਾਂ ਫੁੱਟਾ ਕਰਨ ਵਾਸਤੇ ਵੀ ਢਾਈ ਸੌ ਕਰੋੜ ਰੁਪਈਆ ਹੈ ਨਾ, ਤੇ ਪੰਜ ਸਾਲਾਂ ਦੀ ਮੇਨਟੇਨ ਵਾਸਤੇ ਸੋਲਾਂ ਪੁਆਇੰਟ ਸਤਾਈ ਕਰੋੜ ਰੁਪਈਆ। ਪੈਸੇ ਦੀ ਅਸੀਂ ਕਮੀ ਨਹੀਂ ਆਉਣ ਦਿੰਦੇ। ਦੇਖੋ, ਗਲੀਆਂ ਨਾਲੀਆਂ ਫੇਰ ਬਣਾ ਲਾਂਗੇ, ਉਹ ਤਾਂ ਐਂ ਚੱਲੀ ਜਾਊ ਕੰਮ ਜੀ। ਸਰਕਾਰ ਗਲੀ ਉੱਚੀ ਚੱਕ ਦਿੰਦੀ ਆ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕਦੇ ਨੇ, ਗਲੀ ਨੀਵੀਂ ਹੋ ਜਾਂਦੀ ਹੈ। ਸਰਕਾਰ ਫੇਰ ਗਲੀ ਉੱਚੀ ਚੱਕਦੀ, ਫੇਰ ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚੇ ਐਂ ਚੱਲੀ ਜਾਂਦੇ ਜੀ ਉਹ ਬਹੁਤ ਸਾਲਾਂ ਤੋਂ, ਉਹਦੀ ਕੋਈ ਪਲਾਨ ਹੀ ਨਹੀਂ ਹੈਗੀ, ਹਨਾ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਨੂੰ ਗ੍ਰਾਂਟਾਂ ਦੇਈ ਗਏ ਨੇ, ਵੀ ਦੱਸੋ ਚੋ ਜਿਹੜੇ ਮੁਰਦੇ ਗਏ ਨੇ ਉਹ ਤਾਂ ਆਉਂਦੇ ਨਹੀਂ ਹੈਗੇ ਉੱਠ ਕੇ, ਹਨਾ। ਜਿਉਂਦਿਆਂ ਤੇ ਲਾ ਲਈਏ, ਸਕੂਲਾਂ ਨੂੰ ਬਣਾ ਲਈਏ, ਲਾਇਬ੍ਰੇਰੀਆਂ ਬਣਾ ਲਈਏ, ਹਨਾ, ਬੱਚਿਆਂ ਨੂੰ ਪੜ੍ਹਾ ਲਈਏ, ਵਧੀਆ ਕੁਆਲਿਟੀ ਦੇ ਸਕੂਲ ਬਣਾ ਲਈਏ, ਸੋਲਰ ਲਾਈਟਾਂ ਲਾ ਲਈਏ ਪਿੰਡਾਂ 'ਚ, ਹਨਾ, ਮੁਹੱਲਾ ਕਲੀਨਿਕ ਖੋਲ੍ਹ ਲਈਏ, ਫੈਸਿਲਿਟੀਆਂ ਹੈਲਥ ਦੀਆਂ ਦੇ ਦਈਏ, ਬਿਜਲੀ ਦਾ ਕਰਤਾ, ਬਿਜਲੀ ਦਾ ਕਰ ਕਰ ਹੀ ਦਿੱਤਾ ਹੁਣ। ਸੋ ਇਸ ਕਰਕੇ ਅਸੀਂ ਉਹ ਕੰਮਾਂ ਨੂੰ ਪਹਿਲਾਂ ਪ੍ਰਾਇੋਰਟੀ ਦੇ ਰਹੇ ਹਾਂ ਜਿਹੜੇ ਕੰਮਾਂ ਨਾਲ ਕਿਸੇ ਦੀ ਜ਼ਿੰਦਗੀ 'ਚ ਸੁਧਾਰ ਆਉਂਦਾ ਹੋਵੇ। ਕਿਸੇ ਦੇ ਬੱਚੇ ਪੜ੍ਹ ਗਏ, ਗਰੀਬ ਦਾ ਬੱਚਾ ਪੜ੍ਹ ਗਿਆ ਇੱਕ ਵਾਰੀ, ਹੁਣ ਸਾਡੇ ਇੱਕ ਸੌ ਉਨਾਨਵੇਂ, ਇੱਕ ਸੌ ਨੱਬੇ ਹੀ ਲਾ ਲਓ, ਚਲੋ ਇੱਕ ਸੌ ਨੱਬੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਸਰਕਾਰੀ ਸਕੂਲਾਂ ਦੇ ਪਿਛਲੇ ਸਾਲ ਜੇਈ ਦਾ ਟੈਸਟ ਪਾਸ ਕਰ ਗਏ ਜੀ, ਇੱਕ ਸੌ ਨੱਬੇ ਬੱਚੇ। ਹੁਣ ਉਹ ਜਦੋਂ ਇੰਜੀਨੀਅਰ ਬਣਨਗੇ, ਪੰਜ ਪੰਜ ਲੱਖ ਰੁਪਈਆ ਮਹੀਨੇ ਦੀ ਤਨਖਾਹ ਹੋਊਗੀ ਉਹਨਾਂ ਦੀ, ਪੈਕੇਜ ਮਿਲਣਗੇ ਉਹਨਾਂ ਨੂੰ ਵੱਖੋ ਕੰਪਨੀਆਂ ਵੱਲੋਂ। ਕਿਸੇ ਦਾ ਬਾਪੂ ਦਿਹਾੜੀ ਕਰਦਾ, ਕਿਸੇ ਦਾ ਬਾਪੂ ਖੇਤ ਮਜ਼ਦੂਰੀ ਕਰਦਾ, ਕਿਸੇ ਦਾ ਘਰੇ ਆਮ ਆਮ ਕਿਸਾਨ ਹੈ। ਆਮ ਘਰਾਂ ਦੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਪੜ੍ਹ ਰਹੇ ਨੇ, ਕੁਆਲਿਟੀ ਐਜੂਕੇਸ਼ਨ ਕਰਤੀ ਸੀ। ਸਕੂਲਾਂ ਤੇ ਵੀ ਚੱਲ ਰਹੀ ਹੈ, ਸਿੱਖਿਆ ਕ੍ਰਾਂਤੀ ਚੱਲ ਰਹੀ ਹੈ।
ਸੋ ਇਸ ਕਰਕੇ ਉਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਵੀ ਕਦੇ ਸਕੂਲ ਵੀ ਕਿਹਾ ਜੇ ਹੋਏ ਪਏ ਨੇ, ਛੱਤਾਂ ਡਿੱਗੀ ਜਾਂਦੀਆਂ ਨੇ, ਕੋਈ ਕਿਸੇ ਸਕੂਲ 'ਚ ਬੈਂਚ ਨਹੀਂ ਹੈਗੇ, ਕਿਤੇ ਬਾਥਰੂਮ ਨਹੀਂ ਸੀ, ਕਿਤੇ ਸਕੂਲਾਂ ਮਾਸਟਰਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਕਿਤਾਬਾਂ ਨਹੀਂ ਹੈਗੀਆਂ, ਵਰਦੀਆਂ ਟਾਈਮ ਤੇ ਨਹੀਂ ਮਿਲਦੀਆਂ, ਆਹ ਕਰ ਚੱਲੀ ਜਾਂਦਾ ਸੀ। ਸਰਕਾਰੀ ਸਕੂਲਾਂ ਨੂੰ ਸਮਝਦੀ ਕੱਖ ਨਹੀਂ ਸੀ, ਉਹ ਕਹਿੰਦੇ ਛੱਡੋ ਪਰੇ, ਤਾਂ ਫੇਲ ਨੇ। ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰਕੇ ਮਜਬੂਰੀ 'ਚ ਪੜ੍ਹਾਈ ਪ੍ਰਾਈਵੇਟ 'ਚ ਪੜ੍ਹਾਉਣੇ ਪੈਂਦੇ ਸੀ ਜਵਾਕ। ਹੁਣ ਤੁਹਾਡੀ ਮਰਜ਼ੀ ਹੈ, ਇੱਧਰ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ। Quality of education will be same, ਤੇ ਉੱਧਰ ਤਾਂ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ, ਇਹ ਤੁਹਾਡੀ ਮਰਜ਼ੀ ਹੈ। ਇਸੇ ਤਰ੍ਹਾਂ ਹੀ ਹਸਪਤਾਲਾਂ ਦਾ, ਸਰਕਾਰੀ ਹਸਪਤਾਲਾਂ 'ਚ ਉਹਨਾਂ ਧਿਆਨ ਦਿੱਤਾ, ਐਕਸਰੇ ਵਾਲੀਆਂ ਮਸ਼ੀਨਾਂ ਤਾਂ ਕਬੂਤਰਾਂ ਦੇ ਆਲ੍ਹਣੇ ਸੀ। ਅਗਲਾ ਕਹਿੰਦਾ ਛੱਡੋ ਪਰੇ, ਜੋ ਮਰਜ਼ੀ ਹੈ, ਜਾਨ ਬਚਾਉਣੀ ਹੈ, ਕਿੱਲਾ ਵੇਚ ਦਿੰਦੇ ਹਾਂ, ਪ੍ਰਾਈਵੇਟ 'ਚ ਇਲਾਜ ਕਰਾ ਲਓ, ਮਜਬੂਰੀ 'ਚ। ਹੁਣ ਅਸੀਂ ਉਹ ਸੇਮ ਕਰ ਦਾਂਗੇ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਹੈ ਨਾ। Health care will be same, ਮਸ਼ੀਨਾਂ ਸਭ ਪ੍ਰਾਈਵੇਟ ਤੋਂ ਵੀ ਵਧੀਆ ਹੋਣਗੀਆਂ, ਪਰ ਉਧਰ ਫੀਸ ਲੱਗੂ, ਇੱਧਰ ਫੀਸ ਵੀ ਨਹੀਂ ਲੱਗਣੀ। ਡਾਕਟਰਾਂ ਨੂੰ ਕਹਿਤਾ ਕੋਈ ਵੀ ਦਵਾਈ ਇਹੋ ਜਿਹੀ ਨਹੀਂ ਲਿਖਣੀ ਜਿਹੜੀ ਬਾਹਰੋਂ ਲਿਆਉਣੀ ਪਵੇ ਹਸਪਤਾਲ ਤੋਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਆਪ ਲੈ ਕੇ ਆਵੇ ਬਾਹਰੋਂ, ਉਹਨੂੰ ਮਰੀਜ਼ ਨੂੰ ਨਾ ਭੇਜੇ, ਉਹਦੇ ਘਰਦਿਆਂ ਨੂੰ ਭੇਜ ਦਿੰਦੇ ਬਾਹਰ, ਬਾਹਰ ਜਾਣ ਸਾਰ ਲੁੱਟੇ ਜਾਂਦੇ ਉਹ। ਇਹ ਕਿਉਂਕਿ ਇਹ ਗੱਲਾਂ ਮੈਂ ਜਾਣਦਾ ਨਾ, ਆਪਦੇ ਨਾਲ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਤਾਂ ਕਰ ਸਕਦੇ ਆ। ਹੁਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਹਾਈ ਕੁਆਲਿਟੀ ਦੀ ਲਾਈਫ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਹੁੰਦਾ ਹੈ, ਲਿੰਕ ਰੋਡਾਂ ਕੀ ਹੁੰਦੀਆਂ ਨੇ। ਕਦੇ ਗਏ ਤਾਂ ਹੈ ਲਿੰਕ ਰੋਡਾਂ ਤੇ ਉਹ ਨਾ ਪਹਿਲਾਂ ਬਚਪਨ ਚ ਗਏ ਨਾ ਬਾਅਦ ਚ ਗਏ, ਰਾਜੇ ਟਾਈਪ ਬੰਦੇ ਸੀ ਉਹ। ਸੋ ਤਾਂ ਕਰਕੇ ਤੁਹਾਡਾ ਲਾਂਭਾ ਵੀ ਠੀਕ ਹੈ, ਬੁਲਾ ਲਿਆ ਹੋਣਾ, ਬੁਲਾ ਕੇ ਕਹਿਤਾ ਹੁਣ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਸਾਰੇ Punjab ਨੂੰ ਐਂ ਕਹਿੰਦੇ ਰਹੇ ਨੇ। ਸੋ ਮੈਂ ਕੋਈ ਨਾਮ ਨਹੀਂ ਲੈਂਦਾ ਕਿਉਂਕਿ ਪਰ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਹੈਗਾ, ਪਰ ਆਪਾਂ ਹੁਣ ਅੱਗੇ ਵਿਜ਼ਨ ਦੇਖੀਏ, ਛੱਡੀਏ ਉਹਨਾਂ ਨੂੰ ਹੁਣ, ਉਹਦਾ ਲੋਕਾਂ ਨੇ ਜੋ ਸਜ਼ਾ ਦੇਣੀ ਸੀ ਉਹਨੂੰ ਦੇਤੀ। ਆਪਾਂ ਹੁਣ ਵਿਜ਼ਨਰੀ ਕੰਮ ਕਰੀਏ। ਐਸ ਐਸ ਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ, ਤੁਸੀਂ ਦੇਖੀ ਹੋਣੀ ਸੜਕ ਤੇ ਖੜੀਆਂ ਗੱਡੀਆਂ। ਜਦੋਂ ਮੈਂ ਐਮਪੀ ਸੀ, ਮੈਂ ਉੱਥੋਂ ਡਾਟਾ ਕਢਾਇਆ ਸੀਗਾ, Punjab ਨੰਬਰ ਵਨ ਸੀ ਉਦੋਂ ਚੌਦਾਂ, ਮੈਂ ਅਠਾਰਾਂ ਦੀ ਗੱਲ ਕਰ ਰਿਹਾ, ਦੋ ਉਦੋਂ ਅਠਾਰਾਂ ਚ ਚੌਦਾਂ ਮੌਤਾਂ ਪਰ ਡੇ Punjab ਸੜਕਾਂ ਤੇ ਔਨ the spot. ਉਹ ਹੁਣ ਵੱਧ ਗਈਆਂ ਹੋਣਗੀਆਂ ਬਾਅਦ ਚ, ਹੁਣ ਪੱਚੀ ਤੱਕ ਤਾਂ, ਬਾਈ ਬਾਈ ਤੇਈ ਤੱਕ ਤਾਂ, ਕਿਉਂਕਿ ਅਸੀਂ ਤੇਈ ਬਾਅਦ ਬਣਾਈ ਐਸ ਐਸ ਐਫ। ਤੁਸੀਂ ਪੰਦਰਾਂ ਪਰ ਡੇ, ਚਲੋ ਪੰਦਰਾਂ ਲਾ ਲਓ, ਮਹੀਨੇ ਦੇ ਚਾਰ ਸਾਢੇ ਚਾਰ ਸੌ, ਸਾਲ ਦਾ ਪੰਜ ਹਜ਼ਾਰ ਤੋਂ ਉੱਪਰ, ਸਾਲ ਦਾ ਪੰਜ ਹਜ਼ਾਰ ਤੋਂ ਉੱਪਰ ਬੰਦਾ ਸੜਕਾਂ ਤੇ। ਘਰਾਂ ਦੇ ਘਰ ਪੱਟੇ ਜਾਂਦੇ ਸੀ, ਟਰੱਕ ਖੜੇ, ਟਰੱਕ 'ਚ ਗੱਡੀ ਵੱਜੀ ਜੀ, ਸਾਰਾ ਟੱਬਰ ਮੌਤ ਦੇ ਮੂੰਹ 'ਚ। ਅਸੀਂ ਉਹ ਦੇਤੀਆਂ ਗੱਡੀਆਂ ਉਹਨਾਂ ਨੂੰ ਬਹੁਤ ਸ਼ਾਨਦਾਰ, ਵੀ ਟਰੱਕ ਟਰੁੱਕ ਖਰਾਬ ਹੋ ਗਿਆ, ਕੋਈ ਤੂੜੀ ਵਾਲੀ ਟਰਾਲੀ ਫਲਾਣਾ ਤੇ ਉਹਨੂੰ ਸਾਈਡ ਤੇ ਕਰ ਦੋ ਖਿੱਚ ਕੇ।
ਤੇ ਉਹਨਾਂ ਕੋਲੇ ਸਟੈਚਰ ਵੀ ਨੇ, ਫਸਟ ਏਡ ਦਾ ਸਮਾਨ ਹੈ, ਕੋਈ ਐਕਸੀਡੈਂਟ ਰੱਬ ਨਾ ਕਰੇ ਹੋ ਜੇ, ਇਮੀਡੀਏਟਲੀ ਛੇ ਮਿੰਟ ਵੀਹ ਸਕਿੰਟ ਦਾ ਉਹਨਾਂ ਟਾਈਮ ਹੈ ਜੀ, ਛੇ ਮਿੰਟ ਵੀਹ ਸਕਿੰਟ 'ਚ ਉੱਥੇ ਆ ਜਾਂਦੇ ਨੇ। ਆਉਣ ਸਾਰ ਉਹ ਪੱਟੀ ਕਰਕੇ ਬਲੀਡਿੰਗ ਰੋਕ ਲਈ, ਹਸਪਤਾਲ 'ਚ ਲੈ ਜਾਂਦੇ। ਜਿਹੜਾ ਨੇੜੇ ਵਾਲਾ, ਜਿਹੜਾ ਵੀ ਨੇੜੇ ਵਾਲਾ ਹਸਪਤਾਲ ਹੈ, ਪ੍ਰਾਈਵੇਟ ਹੈ, ਸਰਕਾਰੀ ਹੈ, ਉਹ 'ਚ ਲੈ ਜਾਓ, ਖਰਚਾ ਸਰਕਾਰ ਦੇਊਗੀ। ਅੜਤਾਲੀ ਪੁਆਇੰਟ ਤਿੰਨ ਪਰਸੈਂਟ ਮੌਤਾਂ ਘਟ ਗਈਆਂ ਜੀ ਇੱਕ ਸਾਲ 'ਚ। ਔਰ ਇਸ ਗੱਲ ਦੀ ਪੂਰੇ ਸੰਸਦ 'ਚ ਚਰਚਾ ਹੋਈ ਹੈ ਵੀ ਇਹ ਇਹ ਕੰਮ ਕਰਨੇ ਨੇ ਜਿਹੜਾ Punjab ਨੇ ਕੀਤਾ। ਆਹ ਕੰਮ ਨੇ ਕਰਨ ਵਾਲੇ ਜੀ। ਲੋਕ ਲੋਕ ਗੱਡੀਆਂ ਵੱਡੀਆਂ ਨੇ, ਸੜਕਾਂ ਵਧੀਆ ਨੇ, ਚੱਲੀ ਜਾਂਦਾ, ਕੋਈ ਹੈ ਹੀ ਨਹੀਂ ਵਾਲੀ ਵਾਰਸ ਉੱਥੇ, ਚੱਲ ਵੀ ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ। ਹੁਣ ਘੱਟੋ ਘੱਟ ਸੜਕਾਂ ਤੇ ਵੀ ਕ੍ਰਾਈਮ ਘਟੂਗਾ, ਕਿਉਂਕਿ ਉਹ ਖੜੇ ਨੇ ਥਾਂ ਥਾਂ ਤੇ, ਜਿਹੜਾ ਰੋਡ ਕ੍ਰਾਈਮ ਹੈ ਉਹ ਵੀ ਘਟੂਗਾ। ਔਰ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਅੜਤਾਲੀ ਪਰਸੈਂਟ ਦਾ ਮਤਲਬ ਪੱਚੀ ਸੌ ਹੋ ਗਿਆ, ਪੱਚੀ ਸੌ ਬੰਦੇ ਦੀ ਜਾਨ ਬਚਾਈ ਹੈ। ਕਰੋੜਾਂ ਰੁਪਈਆ, ਮਤਲਬ ਮੈਨੂੰ ਲੱਗਦਾ ਅੱਠ ਤੋਂ ਦਸ ਕਰੋੜ ਰੁਪਈਆ ਤੇ ਪਤਾ ਨਹੀਂ ਕਿੰਨੇ ਤੋਲੇ ਕਹਿੰਦੇ ਸੀਗੇ ਸੋਨਾ ਗਹਿਣੇ, ਉਹ ਵੀ ਉਹਨਾਂ ਦੇ ਘਰੇ ਫੜਾ ਕੇ ਆਏ ਆ ਜਿਹੜੇ ਗੱਡੀ 'ਚ ਰਹਿ ਗਏ ਐਕਸੀਡੈਂਟ ਵੇਲੇ। ਕੋਈ ਵਿਆਹ ਤੋਂ ਆਏ ਨੇ, ਲੇਡੀਜ਼ ਦਾ ਪਰਸ ਹੈ, ਉਹ 'ਚ ਸੋਨਾ ਪਿਆ, ਉਦੋਂ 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 ਕਿਤੇ ਪਰਸ ਬਾਰੇ ਸੁੱਝਦੀ ਹੈ ਗੱਲ ਜਦੋਂ ਐਕਸੀਡੈਂਟ ਹੋ ਜੇ, ਉਹ ਤਾਂ ਜਾਨ ਬਚਾਉਣ ਦੀ ਹੁੰਦੀ ਹੈ। ਉਹ ਵੀ ਕੋਈ ਇੱਧਰ ਉੱਧਰ ਹੋ ਜਾਂਦਾ ਸੀ, ਪਤਾ ਨਹੀਂ ਕੌਣ ਕੌਣ ਲੈ ਜਾਂਦਾ ਸੀ। ਉਹ ਵੀ ਹੁਣ ਆਉਣ ਅਨੁਸਾਰ ਉਹ ਪਹਿਲਾਂ ਉਹਨਾਂ ਨੂੰ ਸੰਭਾਲ ਕੇ, ਫਿਰ ਉਹਨਾਂ ਦਾ ਸਾਰਾ ਸਮਾਨ ਸੰਭਾਲ ਕੇ ਉਹਨੂੰ ਘਰੇ ਫੜਾ ਕੇ ਆਉਂਦੇ ਨੇ ਵੀ ਆਹ ਲਓ ਜੀ, ਆਹ ਤੁਹਾਡੀ ਗੱਡੀ 'ਚੋਂ ਮਿਲਿਆ ਸੀਗਾ। ਆਹ ਕੰਮ ਚੱਲਦਾ ਜੀ, ਐਂ ਚੱਲਣਾ ਕੰਮ ਇਹ। ਫਿਰ ਨਹੀਂ ਤਾਂ ਫਾਇਦਾ ਕੀ ਹੋਇਆ ਫਿਰ? ਅਸੀਂ ਵੀ ਹੋਇਆ ਜੀ ਆ ਕੇ ਲੋਕਾਂ ਨੂੰ, ਇਹਦਾ ਫਰਕ ਕੀ ਰਹਿ ਗਿਆ ਯਾਰ, ਫਿਰ ਕੁਛ ਤਾਂ ਨਵਾਂ ਕਰੀਏ ਨਾ ਲੋਕਾਂ ਨਾਲ। ਸੋ ਇਹ ਕਰਕੇ ਮੈਂ ਤੁਹਾਨੂੰ ਬਾਹਲਾ ਜ਼ਿਆਦਾ ਲੰਬਾ ਨਹੀਂ ਕਰਦਾ, ਤੁਸੀਂ ਦੂਰੋਂ ਦੂਰੋਂ ਆਏ ਹੋ, ਬਸ ਇਹੀ ਬੇਨਤੀ ਕਰਦਾ ਕਿ ਤੁਸੀਂ ਮਿਲਦੇ ਰਹੋ ਸਾਨੂੰ। ਸਾ ਇੱਕ ਇਹਨਾਂ ਦੇ ਕੰਟੈਕਟ ਨੰਬਰ ਜਾਂ ਤਾਂ ਦੋ ਨੁਮਾਇੰਦਿਆਂ ਦੇ ਨਾਂ ਦੇ ਦਿਓ, ਤੁਸੀਂ ਤਿੰਨ ਦੇ ਦਿਓ, ਕੋਈ ਗੱਲ ਨਹੀਂ, ਤੇ ਅਸੀਂ ਉਹਨਾਂ ਨੂੰ ਤਿੰਨੇ ਜ਼ੋਨ ਦੇ ਦਿਓ ਨਾ, ਮਾਲਵਾ, ਮਾਝਾ, ਦੁਆਬਾ, ਤਿੰਨਾਂ 'ਚ ਦੇ ਦਿਓ। ਤੇ ਸਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਲਓ ਗੌਰਮੈਂਟ ਦੇ। ਕੋਈ ਵੀ ਕੰਮ ਹੋਵੇ, ਕੋਈ ਵੀ ਸਮੱਸਿਆ ਸੁਝਾਅ ਹੋਵੇ, ਕੰਮ ਦੌਰਾਨ ਕਈ ਵਾਰੀ ਹੋਰ ਸਮੱਸਿਆਵਾਂ ਆ ਜਾਂਦੀਆਂ ਜਿਹੜੀਆਂ ਆਪਾਂ ਇੱਥੇ ਵਿਚਾਰ ਨਹੀਂ ਕਰ ਸਕਦੇ। ਕੰਮ ਦੌਰਾਨ ਪਤਾ ਲੱਗਦਾ ਵੀ ਕੀ ਹੈ, ਉਹ ਤਾਂ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਉਦੋਂ ਪਤਾ ਲੱਗਦਾ ਆਹ ਕੀ ਹੋ ਗਿਆ ਯਾਰ, ਆਹ ਤਾਂ ਇੱਥੇ ਤਾਂ ਹੈ ਹੀ ਨਹੀਂ ਸੀਗਾ, ਐਂ ਸੋਚਿਆ ਨਹੀਂ ਸੀ। ਫਿਰ ਉਹ ਦੱਸ ਦਿਓ ਸਾਨੂੰ, ਜੇ ਮੌਕੇ ਤੇ ਕੋਈ ਡਿਸੀਜਨ ਲੈਣਾ ਪਏਗਾ ਮੌਕੇ ਤੇ ਡਿਸੀਜਨ ਲੈ ਲਾਂਗੇ ਅਸੀਂ। ਕਿਤੇ ਕੋਈ ਐਕੁਜੀਸ਼ਨ ਦੀ ਦਿੱਕਤ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਕੰਮ ਕਰਨ 'ਚ ਤੁਹਾਨੂੰ ਅਸੀਂ ਦਿੱਕਤ ਨਹੀਂ ਆਉਣ ਦਿੰਦੇ, ਬਸ ਉਹ ਸਾਡਾ ਕੰਮ ਹੈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਹੈ। ਚੱਲਿਆ ਹੋਇਆ ਇੱਕ ਕਦਮ ਫਿਰ ਸਿਰ ਮੱਥੇ ਸਾਡੇ। ਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਭਾਈ? ਹੈਂ, ਲੰਚ ਹੈ? ਹੈਂ, ਹਾਂ। ਇਸ ਤੋਂ ਬਾਅਦ ਤੁਸੀਂ ਤੁਹਾਡੇ ਵਾਸਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੈ ਇੱਥੋਂ। ਉਹ ਕਹਿੰਦੇ ਆ ਨਾ ਕਿ ਆਪਣੇ ਕਲਚਰ 'ਚ ਹੈ ਕਿ ਜਿਹੜਾ ਘਰੇ ਆ ਜਾਏ ਉਹਨੂੰ ਭੁੱਖਾ ਨਹੀਂ ਤੋਰਨਾ। ਸੋ ਤੁਸੀਂ ਸਾਡੇ ਘਰੇ ਆਏ ਹੋ ਅੱਜ, ਰਾਜਧਾਨੀ 'ਚ ਆਏ ਹੋ, ਆਰਾਮ ਨਾਲ ਚਾਹ ਚੂਹ ਪੀ ਕੇ, ਆਰਾਮ ਨਾਲ ਸਨੈਕਸ ਲੱਗੇ ਨੇ ਤੇ ਆਪਸ ਦੇ ਵਿੱਚ ਵੀ ਨੰਬਰ ਸ਼ੇਅਰ ਕਰ ਲਓ, ਇੱਕ ਦੂਜੇ ਨੂੰ ਮਿਲੋ ਤੇ ਫੇਰ ਕਹਿਣਾ ਹੌਲੀ ਜਾਇਓ, ਆਰਾਮ ਨਾਲ ਜਾਇਓ, ਕਿਉਂਕਿ ਤੁਹਾਡੀ ਬਹੁਤ ਲੋੜ ਹੈ Punjab ਨੂੰ, ਪਰਿਵਾਰ ਨੂੰ। ਤੇ ਮੈਂ ਦੁਆ ਕਰਦਾ ਕਿ ਤੁਸੀਂ ਤੰਦਰੁਸਤ ਰਹੋ, ਪਰਿਵਾਰ ਤੰਦਰੁਸਤ ਰਹਿਣ ਔਰ ਤੁਹਾਡਾ ਬਿਜ਼ਨਸ ਵਧੇ ਫੁੱਲੇ, ਦੁੱਗਣੇ ਤਿੱਗਣੇ ਤਰੱਕੀਆਂ ਕਰੋ ਔਰ Punjab ਨੂੰ ਵੀ ਤਰੱਕੀਆਂ ਵੱਲ ਲੈ ਕੇ ਜਾਓ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ। Punjab ਨੂੰ ਰੰਗਲਾ, ਹੱਸਦਾ ਵਸਦਾ Punjab ਬਣਾਉਣ ਲਈ ਤੁਹਾਡਾ ਜੋ ਦ੍ਰਿੜ ਸੰਕਲਪ ਆ, ਉਹ ਟੀਚੇ ਨੂੰ ਦੱਸਿਆ। ਬਸ ਥੋੜਾ ਸਮਾਂ ਅਸੀਂ ਹੋਰ ਲਵਾਂਗੇ। ਵੋਟ ਆਫ thanks ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਅਸੀਂ ਮੁੱਖ ਮੰਤਰੀ ਸਾਹਿਬ, ਕਿਉਂਕਿ ਅੱਜ ਇਹ ਬੜਾ ਨਿਵੇਕਲਾ ਸਮਾਗਮ ਆ, ਜਿਸ ਤਰ੍ਹਾਂ ਤੁਸੀਂ ਵੀ ਗੱਲ ਕਹੀ ਹੈ, ਪਹਿਲੀ ਵਾਰ ਇਸ ਤਰ੍ਹਾਂ ਦਾ ਸਮਾਗਮ ਰੱਖਿਆ ਗਿਆ।